ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵੀਰ ਸਿੰਘ ਟਾਂਕ। ਅੱਜ ਅਸੀਂ ਇੱਥੇ ਜੋ ਸਤਲੁਜ ਨਦੀ ਦਾ ਬੰਨ੍ਹ ਆ ਬੁਰਜ ਟਹਿਲ ਦਾਸ, ਜਿੱਥੇ ਦਰਿਆ ਨੇ ਢਾਹ ਲਾਈ ਹੋਈ ਆ, ਉੱਥੋਂ ਬੋਲਦੇ ਆ। ਔਰ ਇਸ ਬਾਰੇ ਅਸੀਂ ਇਹ ਜਾਣਕਾਰੀ ਦੇਣਾ ਚਾਹੁੰਦੇ ਆ ਵੀ ਇੱਥੇ ਬੰਨ੍ਹ ਕਾਫੀ ਲੰਬਾ ਟੁੱਟ ਚੁੱਕਾ ਆ। ਉਸ ਦੇ ਸੰਬੰਧ ਵਿੱਚ ਪਹਿਲਾਂ ਪ੍ਰਸ਼ਾਸਨ ਨੇ ਆਪਣੀ ਪੂਰੀ ਬਾਹ ਲਾਈ, ਹੁਣ ਮਹਾਂਪੁਰਸ਼ਾਂ ਨੇ ਅਨੰਦਪੁਰ ਸਾਹਿਬ ਵਾਲਿਆਂ ਨੇ ਜਿਹੜੇ ਗੜ੍ਹਸ਼ੰਕਰ ਤੋਂ ਸੜਕ ਦੀ ਸੇਵਾ ਨਿਭਾ ਰਹੇ ਆ, ਉਹਨੇ ਮੋਰਚਾ ਸੰਭਾਲਿਆ ਔਰ ਨਾਲ ਪ੍ਰਸ਼ਾਸਨ ਵੀ ਸਹਿਯੋਗ ਦੇ ਆ ਔਰ ਸੰਗਤਾਂ ਵੀ ਸਹਿਯੋਗ ਦੇ ਰਹੀਆਂ। ਉਸ ਸੰਬੰਧ ਵਿੱਚ ਮਹਾਂਪੁਰਸ਼ਾਂ ਨੇ ਇੱਕ ਉਹ ਤਾਂ ਮੋਰਚਾ ਸੰਭਾਲਿਆ, ਉਹਦੇ ਨਾਲ ਨਾਲ ਲੰਗਰ ਵੀ ਚੱਲ ਰਿਹਾ, ਲੰਗਰ ਦੀ ਸੇਵਾ ਵੀ ਆ। ਇਹ ਗੁਰੂ ਨਾਨਕ ਦਾ ਮਿਸ਼ਨ ਆ। ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਅਟੁੱਟ ਲੰਗਰ ਚੌਵੀ ਘੰਟੇ ਚੱਲ ਰਿਹਾ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ। ਸਾਰੇ ਇਲਾਕੇ ਦੀਆਂ ਸੰਗਤਾਂ ਆ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਕਿਸੇ ਨੇ ਕੋਈ ਪਾਰਟੀ ਨਹੀਂ ਰੱਖੀ, ਕਿਸੇ ਨੇ ਕੋਈ ਵੈਰ ਵਿਰੋਧ ਨਹੀਂ ਰੱਖਿਆ। ਜਿੱਦਾਂ ਦੀ ਵੀ ਸੇਵਾ, ਕੋਈ ਟਰਾਲੀਆਂ ਨਾਲ ਕਰ ਰਿਹਾ, ਕੋਈ ਮੋਢੇ 'ਤੇ ਥੈਲਾ ਚੱਕ ਕੇ ਕਰ ਰਿਹਾ, ਕੋਈ ਦੁੱਧ ਲਿਆ ਰਿਹਾ, ਕੋਈ ਸਮੋਸੇ ਲਿਆ ਰਿਹਾ, ਕੋਈ ਹਰੇਕ ਤਰ੍ਹਾਂ ਸੇਵਾ ਕਰਦਾ, ਕੋਈ ਡੀਜ਼ਲ ਲਿਆ ਕੇ ਪਾ ਰਿਹਾ, ਕੋਈ ਆਪਣੇ ਜਿੱਦਾਂ ਦੀ ਵੀ ਮਹਾਰਾਜ ਨੇ ਉਹਨਾਂ ਨੂੰ ਬਖਸ਼ਿਸ਼ ਕੀਤੀ ਆ, ਕੋਈ ਜਲ ਲਿਆ ਕੇ ਸੇਵਾ ਕਰ ਰਿਹਾ। ਆਹ ਦੇਖ ਲਓ ਕਿੰਨੀਆਂ ਗੱਡੀਆਂ ਖੜ੍ਹੀਆਂ, ਕੋਈ ਰੇਤੇ ਦੇ ਥੈਲੇ, ਕੋਈ ਮਿੱਟੀ ਦੀਆਂ ਟਰਾਲੀਆਂ ਦੂਰੋਂ ਦੂਰੋਂ ਆਈਆਂ, ਨਕੋਦਰ, ਹੁਸ਼ਿਆਰਪੁਰ, ਤਰਨਤਾਰਨ, ਇੱਧਰ ਆਪਣੇ ਜਲੰਧਰ ਦੇ ਲਾਗੇ ਤੋਂ ਵੀ ਟਰਾਲੀਆਂ ਇੱਥੇ ਪਹੁੰਚੀਆਂ ਆ। ਜਿਹਨੇ ਵੀ ਸੋਸ਼ਲ ਮੀਡੀਆ 'ਤੇ ਦੇਖਿਆ, ਉਹ ਲੈ ਕੇ ਆਪਣੀ ਜਿੱਦਾਂ ਦੀ ਸ਼ਰਧਾ ਉੱਦਾਂ ਦਾ ਪਹੁੰਚ ਗਿਆ। ਇਲਾਕੇ ਵਿੱਚ ਹਰੇਕ ਪਿੰਡ 'ਚ ਮਿੱਟੀ ਦੇ ਥੈਲੇ ਭਰੇ ਜਾ ਰਹੇ ਆ ਔਰ ਬੜਾ ਸਹਿਯੋਗ ਦੇ ਰਿਹਾ ਸਾਰਿਆਂ ਦਾ, ਇਲਾਕੇ ਦਾ, ਸਿੱਖ ਜਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਜ ਜੋ ਸਾਡੇ ਪੰਜਾਬ ਨੂੰ ਇੱਕ ਕਲੰਕ ਲੱਗਾ ਹੋਇਆ ਸੀ ਵੀ ਨਸ਼ੇ 'ਚ ਨਸ਼ੇ 'ਚ ਡੁੱਬ ਗਿਆ, ਛੇਵਾਂ ਦਰਿਆ ਚੱਲ ਗਿਆ, ਪਰ ਨੌਜਵਾਨਾਂ ਨੇ ਸਾਬਤ ਕਰਤਾ ਵੀ ਸਾਰੇ ਨਸ਼ੇ 'ਚ ਨਹੀਂ ਹੈਗੇ, ਕੋਈ ਸੌ 'ਚੋਂ ਇੱਕ ਹੋਊਗਾ, ਉਹ ਤਾਂ ਸਾਰੀਆਂ ਕੌਮਾਂ 'ਚ ਹੁੰਦੇ ਆ। ਪਰ ਨੌਜਵਾਨੀ ਨੇ ਅੱਜ ਦਿਖਾਲ ਦਿੱਤਾ। ਇੱਥੇ ਨੌਜਵਾਨੀ ਪਤਾ ਲੱਗਾ ਵੀ ਅੱਜ ਦਰਿਆਵਾਂ 'ਤੇ ਔਰ ਜਾ ਕੇ ਜਾਂ ਜਿੱਥੇ ਵੀ ਹੜ੍ਹ ਆਇਓ ਆ ਵੀ ਨੌਜਵਾਨੀ ਕੀ ਹੁੰਦੀ ਆ। ਮੈਂ ਇੰਨਾ ਹੀ ਕਹਿੰਦਾ ਹੋਇਆ ਪੂਰੇ ਜਗਤ ਦਾ, ਸਿੱਖ ਕੌਮ ਦਾ, ਹੋਰ ਕੌਮਾਂ ਦਾ ਜਿਹਨੇ ਸਾਡਾ ਸਹਿਯੋਗ ਦਿੱਤਾ, ਉਹਨਾਂ ਦਾ ਧੰਨਵਾਦ ਕਰਦਾ ਹਾਂ ਔਰ ਗੁਰੂ ਮਹਾਰਾਜ ਨੂੰ ਅਰਦਾਸ ਕਰਦਾ ਹਾਂ ਸਰ ਦੀ ਚੜ੍ਹਦੀ ਕਲਾ ਬਖਸ਼ਿਓ, ਮਹਾਂਪੁਰਸ਼ਾਂ ਨੂੰ ਅੱਗੇ ਕਾਰਜ ਚਲਾਉਣ ਦੀ ਸਮਰੱਥਾ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਨਾਲ ਹੀ ਸੋਸ਼ਲ ਮੀਡੀਆ ਦਾ ਵੀ ਧੰਨਵਾਦ ਕਰਦਾ ਹਾਂ, ਜਿਹੜੇ ਦੂਰੋਂ ਦੂਰੋਂ ਆ ਕੇ ਇਹਨੂੰ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾ ਰਹੇ ਆ। ਵਿਦੇਸ਼ਾਂ ਤੋਂ ਵੀ ਸੰਗਤ ਕਾਫੀ ਸਹਿਯੋਗ ਕਰ ਰਹੀ ਆ। ਜਿਹੜਾ ਇਹ ਸਹਿਯੋਗ ਆ ਵਿਦੇਸ਼ਾਂ ਤੋਂ ਹਰੇਕ ਤਰ੍ਹਾਂ ਦਾ ਸਹਿਯੋਗ ਆ, ਤਾਂ ਹੀ ਇਹ ਕਾਰਜ ਐਡੇ ਵੱਡੇ ਚੱਲ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।